ਅੱਜ ਦੇ ਦਿਨ ਨੂੰ ਪੂਰੇ ਸੰਸਾਰ ਦੇ ਵਿੱਚ ਯੋਗ ਦਿਵਸ ਦੇ ਨਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਨਾਲ ਹਰ ਇੱਕ ਜਗ੍ਹਾ ਦੇ ਉੱਪਰ ਸਵੇਰੇ 6 ਵਜੇ ਤੋਂ ਲੈ ਕੇ ਜਿਹੜਾ ਹੈ 6:45 ਤੱਕ ਯੋਗ ਕੀਤਾ ਗਿਆ। ਜੇਕਰ ਆਪਾਂ ਗੱਲ ਕਰ ਲਈਏ ਤਾਂ ਸੰਗਰੂਰ ਦੇ ਧੂਰੀ ਸ਼ਹਿਰ ਦੇ ਵਿਖੇ, ਜਿੱਥੇ ਕਿ ਲਗਭਗ 200 ਦੇ ਕਰੀਬ ਲੋਕਾਂ ਨੇ ਯੋਗ ਕੀਤਾ ਹੈ। ਲੋਕਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕੀਤਾ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਯੋਗ ਦੇ ਨਾਲ ਜੋੜਿਆ ਅਤੇ ਉਹਨਾਂ ਦੇ ਇਸ ਉਪਰਾਲੇ ਦੀ ਸ਼ਲਾਘਾ ਵੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਹਰ ਇੱਕ ਬੰਦੇ ਨੂੰ ਯੋਗ ਦੇ ਨਾਲ ਜੁੜਨਾ ਚਾਹੀਦਾ ਹੈ ਤਾਂ ਜੋ ਬਿਮਾਰੀਆਂ ਅੱਜਕੱਲ ਚੱਲ ਰਹੀਆਂ ਨੇ ਉਹਨਾਂ ਤੋਂ ਨਿਜਾਤ ਪਾਈ ਜਾ ਸਕੇ।
ਤੋਂ ਪਹਿਲਾਂ ਤਾਂ ਮੈਂ 10ਵੇਂ ਅੰਤਰਰਾਸ਼ਟਰੀ ਯੋਗ ਦਿਵਸ ਉੱਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ ਹਾਂ ਤੇ ਇਸ ਤੋਂ ਇਲਾਵਾ ਮੈਂ ਤਾਂ ਇਹ ਵੀ ਕਹਿਣਾ ਚਾਹੁੰਦਾ ਹਾਂ ਕਿ ਜੋ ਕਿ ਅੱਜ ਅੰਤਰਰਾਸ਼ਟਰੀ ਯੋਗ ਦਿਵਸ ਹੈਗਾ, ਇਹ ਸਿਰਫ ਅੱਜ ਦਾ ਦਿਨ ਹੀ ਨਹੀਂ ਮਨਾਉਣਾ ਹੈਗਾ, ਆਪਾਂ ਨੇ 365 ਦੇ 365 ਦਿਨ ਮਨਾਉਣਾ ਹੈਗਾ। ਕਿਉਂ? ਕਿਉਂਕਿ ਯੋਗ ਨੂੰ ਅਪਣਾ ਕੇ ਲੱਖਾਂ ਲੋਕ ਬਿਮਾਰੀਆਂ ਤੋਂ ਮੁਕਤ ਹੋ ਰਹੇ ਹੈਗੇ ਨੇ, ਡਿਪਰੈਸ਼ਨ, ਮੋਟਾਪਾ, ਸ਼ੂਗਰ, ਜਾਣੇ ਅਣਜਾਣੇ ਅਨੇਕਾਂ ਰੋਗਾਂ ਤੋਂ ਮੁਕਤ ਹੋ ਰਹੇ ਹੈਗੇ ਨੇ ਤੇ ਆਪਣੇ ਜੀਵਨ ਨੂੰ ਸਫਲ ਬਣਾ ਰਹੇ ਹੈਗੇ ਨੇ। ਅਗਰ ਆਪਾਂ ਵੀ ਇਹ ਪ੍ਰਣ ਕਰੀਏ ਅੱਜ ਦੇ ਦਿਨ, ਅੱਜ ਦੇ ਸ਼ੁਭ ਮੌਕੇ ਤੇ, ਸ਼ੁਭ ਦਿਹਾੜੇ ਉੱਤੇ ਅਗਰ ਆਪਾਂ ਪ੍ਰਣ ਕਰੀਏ ਕਿ ਆਪਾਂ ਯੋਗ ਨੂੰ ਅਪਣਾਈਏ, ਤਾਂ ਆਪਾਂ ਬਹੁਤ ਸਾਰੀਆਂ ਖਤਰਨਾਕ ਬਿਮਾਰੀਆਂ ਤੋਂ ਬਚ ਸਕਦੇ ਹੈਗੇ ਹਾਂ। ਆਪਣੇ ਜੀਵਨ ਨੂੰ, ਆਪਣੀ ਲਾਈਫ ਸਟਾਈਲ ਨੂੰ ਮਤਲਬ ਬਹੁਤ ਹੀ ਡਿਸਪਲਿਨ ਤਰੀਕੇ ਨਾਲ, ਸ਼ੁੱਧ ਤਰੀਕੇ ਨਾਲ, ਔਰਗੈਨਿਕ ਤਰੀਕੇ ਨਾਲ ਅਪਣਾ ਕੇ ਸਵਸਥ ਰਹਿ ਸਕਦੇ ਹੈਗੇ ਆ ਤੇ ਲੰਬਾ ਜੀਵਨ, ਸਵਸਥ ਜੀਵਨ, ਖੁਸ਼ੀ ਵਾਲਾ ਜੀਵਨ ਬਤੀਤ ਕਰ ਸਕਦੇ ਹੈਗੇ ਆ। ਸਰ, CM ਯੋਗਸ਼ਾਲਾ ਨਾਲ ਬਹੁਤ ਪ੍ਰਭਾਵ ਪਿਆ ਹੈਗਾ। ਜਿਹੜੇ ਲੋਕ ਪਹਿਲਾਂ ਬਿਲਕੁਲ ਯੋਗ ਬਾਰੇ ਜਾਣਦੇ ਵੀ ਨਹੀਂ ਹੈਗੇ ਸੀਗੇ, ਉਹਨਾਂ ਨੂੰ ਵੀ ਹੁਣ ਯੋਗ ਬਾਰੇ ਪਤਾ ਲੱਗਣ ਲੱਗ ਗਿਆ। ਉਹ ਵੀ ਹੁਣ ਉੱਠ ਗਏ ਹੈਗੇ ਨੇ, ਯੋਗ ਨੂੰ ਅਪਣਾ ਰਹੇ ਹੈਗੇ ਨੇ, ਤੰਦਰੁਸਤ ਹੋ ਰਹੇ ਹੈਗੇ ਨੇ ਤੇ ਬਾਕੀਆਂ ਨੂੰ ਵੀ ਸੁਨੇਹਾ ਲਗਾ ਰਹੇ ਹੈਗੇ ਨੇ ਵੀ ਤੁਸੀਂ ਵੀ ਯੋਗ ਕਰੋ ਤੇ ਤੰਦਰੁਸਤ ਰਹੋ।
ਇਸ ਨਾਲ ਧੰਨਵਾਦ ਕਰਦੇ ਹਾਂ ਤੁਸੀਂ CM ਸਾਹਿਬ ਦਾ।
ਹਾਂਜੀ, ਅਸੀਂ ਪੰਜਾਬ ਸਰਕਾਰ ਦਾ, CM ਸਾਹਿਬ ਦਾ, ਸਮੂਹ ਅਧਿਕਾਰੀ ਸਾਹਿਬਾਨ ਦਾ, ਜਿਨ੍ਹਾਂ ਨੇ ਇਹ ਇਨੀਸ਼ੀਏਟਿਵ ਲਿਆ, ਬਹੁਤ ਬਹੁਤ ਧੰਨਵਾਦ ਕਰਦੇ।